ਕੀ ਮੰਗ ਕਰਦੇ ਹੋ ਬੇਟਾ ਵੀ ਕਿੰਨਾਂ ਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ ਹਾਂ ਪਹਿਲਾਂ ਤਾਂ ਮੇਰੇ ਸਾਹਮਣੇ ਆਵੇ ਮੈਂ ਉਹਨੂੰ ਪੁੱਛਾਂਗਾ ਹਰ ਵੀਰਾ ਕਿ 100 ਸੇ ਜੇਣਾ ਤੂੰ ਉਹਨੂੰ ਮਾਰਿਆ ਵਾ ਉਸ ਤੋਂ ਬਾਅਦ ਉਹਨੂੰ 판ਸੀ ਦਿੱਤੀ ਜਾਵੇ ਸਾਕੇ ਹੋਰ ਕਿਸੇ ਨਾਂ ਦੇ ਬੱਚੇ ਨਾ ਨਹੀਂ ਹੋਵੇ ਇੱਧਰ ਜਿੱਦੋਂ ਮੇਰਾ ਜਨਮ ਭਰਾ ਨਾ ਹੋਈ ਆ ਗਦਾ ਜੀ ਪਛਾਣ ਤੋਂ ਇਹ ਮੰਗ ਕਰਦਾ ਵੀ ਉਹਨੂੰ ਛੇਤੀ ਤੋਂ ਛੇਤੀ ਵਾਰ 판ਸੀ ਦਿੱਤੀ ਜਾਵੇ ਤੇ 판ਸੀ ਤੋਂ ਵੱਧ ਕੇ ਕੋਈ ਸਹਾਇਤਾ ਉਹ ਵੀ ਦਿੱਤੀ ਜਾਵੇ ਬਸ ਛੇਤੀ ਦਿੱਤੀ ਜਾਵੇ ਜਲਦੀ ਤੋ ਜਾ ਇਹ ਹੀ ਮੰਕਾ ਤੀ ਕੀ ਲੱਗਦਾ ਜਿਵੇਂ ਪ੍ਰਵਾਸੀ ਆ ਪੰਜਾਬ ਦੇ ਵਾਸਤੇ ਖਤਰਾ ਜੀ ਇਹ ਦੇਖੋ ਜੇ ਇਦਾਂ ਦੇ ਆ ਤਾਂ ਵੀ ਖਤਰਾ ਹੀ ਆ ਕੁਛ ਬੋਲ ਨਹੀਂਦਾ ਪਰ ਸਹੀ ਕਹਿਣਾ ਚਾਹੁੰਦਾ ਨੂੰ ਪਾਲ ਸਿੱਕੀ ਜਾਵੇ ਛੋਟੇ ਛੜ ਕੇ ਕੰਸ ਕਿਸਤੇ ਜਾਵੇ ਸਿਰ ਕੁਲ ਬੁਰੂ ਪਛਣਾ ਚਾਹੁੰਦਾ ਸਾਡੇ ਬੱਚੇ ਤਾਂ ਕੀ ਸੋਚ ਰਿਹਾ ਸੋਚਣਾ ਚਾਹੁੰਦਾ ਕਿ ਇਹ ਤੇ ਹੋਰ ਕਿਛੇ ਬੱਚੇ ਨਾ ਅੱਧਾ ਨਾ ਹੋਵੇ ਕਦੇ ਕੋਈ ਪਰਿਵਾਰ ਦੇ ਮੇਰੇ ਪਹਿਲਾਂ ਕਿ ਆਏ ਆ ਸਹੀ ਬੋਚ ਪਟੀਆਂ ਨਹੀਂ ਅਸੀ ਦੇਖਿਆ ਅੰਮੀ ਜੀ ਕੋਈ ਵੀ ਨਹੀਂ ਪਿੱਛਾ ਮੈਂ। ਤੇ ਉਹ ਉਸ ਦਿਨ ਦੇ ਅਸੀਂ ਇਸੇ ਘਟਨਾ ਕਰਕੇ ਨਾ ਪੂਰੀ ਤਰ੍ਹਾਂ ਹਲੂਨੇ ਦੇ ਅੰਦਰੋਂ ਪਰ ਅੱਗੇ ਸਾਡੇ ਆਲੇ ਦੁਆਲੇ ਪਰਿਵਾਰ ਕਿਹੜਾ ਛੋਟੀ ਜੀ ਬੱਚੀ ਦੀਆਂ ਅੱਖਾਂ 'ਚ ਦੇਖ ਕੇ ਮਾਤਾ ਦੀਆਂ ਪਿਤਾ ਦੀਆਂ ਇਹਨਾਂ ਦੀਆਂ ਭੂਆ ਆਈਆਂ ਹੋਈਆਂ ਐ। ਇਸ ਵੇਲੇ ਸਾਡੇ ਵੀ ਜਿੱਦਾਂ ਕਹਿੰਦੇ ਨਾ ਲੂਕਣ ਦੇ ਖੜੇ ਹੋਏ ਪੇ ਉਹ ਅਹਿਸਾਸ ਸਾਨੂੰ ਇਸ ਵਕਤ ਹੋ ਰਿਹਾ ਵੀ ਪਰਿਵਾਰ ਨਾਲ ਕਿਹੜੇ ਹਾਲਾਤਾਂ ਜੋ ਗੁਜ਼ਰੇ ਆ। ਐਦਾਂ ਦੇ ਬੰਦੇ ਦਾ ਤਾਂ ਇੰਕਾਊਂਟਰ ਕਰ ਦੇਣਾ ਚਾਹੀਦਾ ਤਾਂ ਸਰਕਾਰ ਨੂੰ ਪੁਲਿਸ ਨੂੰ ਉਸੇ ਵੇਲੇ। ਚਲੋ ਹੁਣ ਕਾਨੂੰਨ ਦੇ ਨਿਯਮਾਂ ਮੁਤਾਬਕ ਚੱਲ ਰਹੀ ਪਈਏ ਮਸਾਲੀ ਕਾਰਵਾਈ ਹੋਣੀ ਚਾਹੀਦੀ ਪੂਰਾ ਪੰਜਾਬ ਹਰ ਇੱਕ ਪੰਜਾਬ ਦੀ ਮਾਂ ਹਰ ਇੱਕ ਪੰਜਾਬ ਦੀ ਧੀ ਹਰ ਇੱਕ ਪੰਜਾਬ ਦਾ ਪਿਓ ਪੂਰੀ ਤਰ੍ਹਾਂ ਦਰਸਤ ਹੋਇਆ ਪਿਆ ਵੀ ਇਹ ਘਟਨਾ ਉਸ ਨਗਰੀ ਚ ਉਸ ਉਸ ਸੂਬੇ ਚ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਜਿਹੜਾ ਹਮੇਸ਼ਾ ਰੱਖਿਆ ਕਰਨ ਦੇ ਲਈ ਜਾਣਿਆ ਗਿਆ ਏ ਬਾਹਰੀ ਹਮਲਿਆਂ ਨੂੰ ਰੋਕਣ ਲਈ ਜਾਣਿਆ ਗਿਆ ਏ ਸੋ ਮੈਂ ਤਾਂ ਭਾਈ ਇਹੀ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਮਸਾਲੀ ਕਾਰਵਾਈ ਕਰ ਦਵੇ ਪੂਰਾ ਪੰਜਾਬ ਇਸ ਵਕਤ ਮਤੇ ਪਾਰਿਆ ਪੰਚਾਇਤਾਂ ਮਤੇ ਪਾਰੀਆਂ ਇਹਦਾ ਮਤਲਬ ਸਮਝ ਲੈਣਾ ਚਾਹੀਦਾ ਕਿ ਜਿਹੜੇ ਪ੍ਰਵਾਸੀ ਐ ਸਾਡੀ ਕੋਈ ਨੁਚੀ ਪੀਜੀ ਦੁਸ਼ਮਣੀ ਨਹੀਂ ਐ ਪਰ ਜੋ ਹਾਲਾਤ ਮਾੜੇ ਆਂ ਸਰ ਪੰਜਾਬ ਚ ਲਿਆ ਕੇ ਬਣਾ ਰਹੇ ਹੁਣ ਉਹ ਸਮਾਂ ਆ ਗਿਆ ਤੇ ਸੋਧ ਕਰਕੇ ਜਿਹੜੇ ਮਾੜੇ ਲੋਕਾ ਪੰਜਾਬ ਤੇ ਬਾਹਰ ਜਾਣੇ ਚਾਹੁੰਦੇ ਨੇ ਅਸੀਂ ਨਹੀਂ ਕਹਿੰਦੇ ਕੋਈ ਵੀ ਕਰਮੀ ਕਰੇ ਜਾਂ ਕਿਸੇ ਤਰੀਕੇ ਦੇ ਨਾਲ ਕਲਕੀ ਕਰੇ ਪਰ ਹੁਣ ਪੰਜਾਬੀਅਤ ਨੂੰ ਬਚਾਉਣ ਲਈ ਆਪਣੇ ਬੱਚਿਆਂ ਨੂੰ ਬਚਾਉਣ ਲਈ ਆਪਣੇ ਕਲਚਰ ਨੂੰ ਬਚਾਉਣ ਦੇ ਲਈ ਅਜਿਹਿਆਂ ਮਾਵਾਂ ਦੇ ਅੱਖਾਂ ਦੇ ਵਿੱਚ ਮੁੜ ਕੇ ਹੰਝੂ ਨਾ ਆਵੇ ਅਜਿਹਾ ਹਸ਼ਿਆਰਪੁਰ ਫਿਰਨਾ ਬੜੇ ਕੁੰਬੜਾ ਫਿਰਨਾ ਬੜੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਪ੍ਰਸ਼ਾਸਨ ਨੂੰ ਤੁਰੰਤ ਮੁੱਖਿਆ ਕੁਛ ਨਹੀਂ ਹੁੰਦਾ ਚਲਾਨ ਪੇਸ਼ ਕਰਨਾ ਹੁੰਦਾ ਹੈ ਜਿਹਦੀਆਂ ਲੀਗਲ ਪ੍ਰੋਸੀਡਿੰਗ ਹੁੰਦੀਆਂ ਉਹਨੂੰ ਕੁਝ ਦਿਨਾਂ ਵਿੱਚ ਕੰਪਲੀਟ ਕਰਕੇ ਉਹਨੂੰ ਫਾਂਸੀ ਦੇ ਤੱਕ ਦੇ ਲਟਕਾਣ ਤੇ ਅਜਿਹੇ ਮਾਮਲਿਆਂ ਵਿੱਚ ਪੰਜਾਬ ਸਰਕਾਰ ਜਾਂ ਸਾਡੇ ਕਾਨੂੰਨ ਦੇ ਸ਼ੋਧ ਕਰਤਾ ਸ਼ੋਧ ਕਰਕੇ ਅਜਿਹੇ ਆਦਮੀਆਂ ਨੂੰ ਚੌਕ ਚਬੋਲੀ ਮਾਰਨੇ ਦਾ ਜਾਂ ਫਾਂਸੀ ਲਟਕਾਣ ਦਾ ਪ੍ਰਵਧਾਨ ਬਣਾਣ ਤਾਂ ਕਿ ਮੁੜ ਕੇ ਇਹ ਤੰਨਾ ਦੇਖਣੇ ਪਵੇ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜੇ ਹੈ ਪਰ ਦੁੱਖ ਬਹੁਤ ਅਸਾਹੇ ਆ ਗੱਲਾਂ ਨਾਲ ਕਰਨਾ ਕਹਿਣਾ ਸੋਖਾ ਏ ਜੋ ਇਸ ਪਰਿਵਾਰ ਦਾ ਬੀਤੀ ਮਾਲਕ ਕਿਸੇ ਨਾਲ ਨਾ ਕਰੇ ਔਰ ਇੱਕ ਅਗਲੀ ਕੌਲ ਏ ਪਰਿਵਾਰ ਸਲਾਹ ਕਰਕੇ ਪੂਰੇ ਪੰਜਾਬ ਦੀ ਹਜ਼ਾਰ ਵਿੱਚ ਹਜ਼ਾਰਪੁਰ ਵਿੱਚ ਆਂਦੇ ਦੋ ਦਿਨਾਂ ਚ ਦੇ ਰਿਆ ਜਿਹੜੇ ਅਸੀਂ ਜੁਦੇ ਜੁਦੇ ਮਤੇ ਪਾ ਰਹੇ ਨੇ ਜੁਦੇ ਜੁਦੇ ਅਲੱਗ-ਅਲੱਗ ਚੱਲੇ ਹੋਏ ਨੇ ਇੱਕ ਲੜੀ ਦੇ ਤਹਿਤ ਪੂਰੇ ਪੰਜਾਬ ਨੂੰ ਸੇਧ ਦੇ ਕੇ ਔਰ ਸਰਕਾਰ ਤੋਂ ਇਹ ਚੀਜ਼ ਪਾਸ ਕਰਵਾ ਕੇ ਦਮ ਲੈਣਾ ਹੈ ਭਈ ਹੁਣ ਇਹ ਬਾਹਰੀ ਲੋਕ ਪ੍ਰਵਾਸੀ ਗੱਲ ਏ ਜਾ ਹੋਰ ਦੇਸ਼ਾਂ ਜੋ ਆਏ ਨੇ ਜਿਨ੍ਹਾਂ ਦੀ ਪਛਾਣ ਨਹੀਂ ਹੈ ਉਹ ਖਤਰਾ ਬਣ ਚੁੱਕੇ ਪੰਜਾਬ ਲਈ ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰਕੇ ਦੰਮ ਲੈਣਾ ਲੀਗਲ ਤਰੀਕੇ ਨਾਲ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ